ਭਾਰਤ ਨੇ ਰਚਿਆ ਇਤਿਹਾਸ, ਇੰਟਰਨੈਸ਼ਨਲ ਸਪੇਸ ਸੈਂਟਰ ਪਹੁੰਚੇ ਸ਼ੁਭਾਂਸ਼ੂ ਸ਼ੁਕਲਾ, ਚੌਦਾਂ ਦਿਨਾਂ ਤੱਕ ਪੁਲਾੜ ਦੇ ਉੱਤੇ ਰਹਿ ਕੇ ਕਰਨਗੇ ਰਿਸਰਚ। ਸੱਤ ਦਿਨਾਂ ਦੇ ਵਿਜੀਲੈਂਸ ਰਿਮਾਂਡ ਦੇ ਉੱਤੇ ਬਿਕਰਮ ਮਜੀਠੀਆ, ਸਰਕਾਰੀ ਵਕੀਲ ਬੋਲੇ ਪੰਜ ਸੌ ਚਾਲੀ ਕਰੋੜ ਦੀਆਂ ਹੋਈਆਂ ਵਿੱਤੀ ਗੜਬੜੀਆਂ, ਸਾਈਪਰਸ ਦੀ ਕੰਪਨੀ ਦੇ ਜ਼ਰੀਏ ਹੋਇਆ ਹੇਰਫੇਰ। ਮਜੀਠੀਆ ਦੇ ਖਿਲਾਫ ਐਕਸ਼ਨ ਦੇ ਉੱਤੇ ਸੀਐਮ ਮਾਨ ਦਾ ਪਹਿਲਾ ਬਿਆਨ, ਬਿਨਾਂ ਨਾਮ ਲਏ ਬੋਲੇ ਪਹਿਲਾਂ ਕਾਬੂ ਕੀਤੇ ਜਾਂਦੇ ਸੀ ਛੋਟੇ ਸਿਪਾਹੀ, ਹੁਣ ਫੜੇ ਜਾ ਰਹੇ ਨੇ ਜਰਨੈਲ, ਪੱਕੇ ਪੈਰੀ ਕਰ ਰਹੇ ਹਾਂ ਸਾਰੀ ਕਾਰਵਾਈ। ਮਜੀਠੀਆ ਦੀ ਗ੍ਰਿਫਤਾਰੀ ਤੇ ਅਕਾਲੀ ਦਲ ਨੇ ਚੁੱਕੇ ਸਵਾਲ, ਕਿਹਾ ਮਜੀਠੀਆ ਦੀ ਗ੍ਰਿਫਤਾਰੀ ਕਾਨੂੰਨ ਦੇ ਖਿਲਾਫ, ਚਾਰ ਸਾਲ ਦੀ ਜਾਂਚ ਦੇ ਵਿੱਚ ਕੁਝ ਨਹੀਂ ਨਿਕਲਿਆ। ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਲੈ ਕੇ ਬਣਨਗੇ ਨਿਯਮ, ਐਸਜੀਪੀਸੀ ਵੱਲੋਂ ਚੌਂਤੀ ਮੈਂਬਰੀ ਕਮੇਟੀ ਦਾ ਗਠਨ। ਵੱਖ-ਵੱਖ ਜਥੇਬੰਦੀਆਂ, ਸਿੱਖ ਵਿਦਵਾਨ ਅਤੇ ਸੰਪਰਦਾ ਦੇ ਨੁਮਾਇੰਦੇ ਕਮੇਟੀ ਦੇ ਵਿੱਚ ਸ਼ਾਮਿਲ। ਮਾਨ ਕੈਬਨਿਟ ਦੇ ਵੱਲੋਂ ਫੋਕਲ ਪੁਆਇੰਟਸ ਦੇ ਵਿੱਚ ਇੰਡਸਟਰੀਅਲ ਪਲਾਂਟਾਂ ਦੇ ਲਈ ਸੀਐਲਯੂ ਮਨਜ਼ੂਰੀ। ਅਮਨ ਅਰੋੜਾ ਬੋਲੇ ਇੱਕ ਹਜ਼ਾਰ ਗੱਜ ਤੋਂ ਲੈ ਕੇ ਚਾਰ ਹਜ਼ਾਰ ਗੱਜ ਤੱਕ ਦੇ ਪਲਾਟ ਦੇ ਲਈ ਸੀਐਲਯੂ ਦੀ ਪ੍ਰਵਾਨਗੀ, ਚਾਲੀ ਹਜ਼ਾਰ ਯਾਰਡ ਦੇ ਪਲਾਟ ਬਣ ਸਕਣਗੇ ਇੰਡਸਟਰੀਅਲ ਪਾਰਕ। ਹਰਿਆਣਾ ਕੈਬਨਿਟ ਦਾ ਵੱਡਾ ਫੈਸਲਾ, ਸਰਕਾਰੀ ਮੁਲਾਜ਼ਮਾਂ ਦੀ ਮੌਤ ਦੇ ਬਾਅਦ ਵੀ ਪਰਿਵਾਰ ਨੂੰ ਦੋ ਸਾਲ ਤੱਕ ਮਿਲੇਗੀ ਸਰਕਾਰੀ ਰਿਹਾਇਸ਼, ਯੂਪੀਐਸ ਪੈਨਸ਼ਨ ਨੂੰ ਵੀ ਮਨਜ਼ੂਰੀ। ਹਰਿਆਣਾ ਦੇ ਗੱਬਰ ਨੂੰ ਮੁੜ ਆਇਆ ਗੁੱਸਾ, ਅੰਬਾਲਾ ਕੈਂਟ ਦੇ ਸਿਵਲ ਹਸਪਤਾਲ ਦਾ ਪ੍ਰਬੰਧ ਦੇਖ ਕੇ ਭੜਕੇ ਅਨਿਲ ਵਿਜ, ਡਾਕਟਰਾਂ ਤੇ ਫੁੱਟਿਆ ਗੁੱਸਾ, ਐਕਸ-ਰੇ ਮਸ਼ੀਨ ਪਾਈ ਗਈ ਸੀ ਖਰਾਬ, ਏਸੀ ਵੀ ਨਹੀਂ ਕਰ ਰਿਹਾ ਸੀ ਕੰਮ। ਅਮਰਨਾਥ ਯਾਤਰਾ ਤੋਂ ਪਹਿਲਾਂ ਬਾਲਟਾਲ ਮਾਰਗ ਦੇ ਉੱਤੇ ਤਿੰਨ ਲੇਅਰ ਦੀ ਸੁਰੱਖਿਆ, ਆਰਮੀ, ਬੀਐਸਐਫ, ਸੀਆਰਪੀਐਫ ਤੇ ਜੰਮੂ ਕਸ਼ਮੀਰ ਪੁਲਿਸ ਦੇ ਮੁਲਾਜ਼ਮ ਤੈਨਾਤ। ਤਿੰਨ ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ ਅਮਰਨਾਥ ਯਾਤਰਾ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ ਪੰਜਾਬ ਦੀਆਂ ਖਬਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ। ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਗੱਲ ਟੋਲ ਪਲਾਜ਼ਾ ਦੀ। ਇਹ ਜਿਹੜੇ ਸੜਕ ਦੇ ਉੱਤੇ ਟੋਲ ਨੇ, ਇਹਨਾਂ ਦੇ ਉੱਤੇ ਵਿਵਾਦ ਲਗਾਤਾਰ ਸਾਹਮਣੇ ਆਉਂਦੇ ਨੇ। ਇੱਕ ਵਾਰ ਫਿਰ ਤੋਂ ਆਇਆ ਖਬਰ Kapurthala ਤੋਂ ਹੈ, Kapurthala ਦੇ ਢਿਲਵਾਂ ਤੋਂ। ਢਿਲਵਾਂ ਟੋਲ ਦੇ ਉੱਤੇ ਫਾਇਰਿੰਗ ਹੋਈ ਹੈ, ਟੋਲ ਪਰਚੀ ਕਟਵਾਉਣ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਹੈ ਔਰ ਉਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਸ ਦੇ ਨਾਲ ਹੀ ਸ਼ੁਰੂਆਤ ਕਰ ਰਹੇ ਹਾਂ। ਕਾਰ ਸਵਾਰ ਨੌਜਵਾਨਾਂ ਦੇ ਉੱਤੇ ਇਲਜ਼ਾਮ ਹੈ ਕਿ ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਬਿਨਾਂ ਨੰਬਰ ਪਲੇਟ ਦੀ ਇਹ ਕਾਰ ਸੀ ਜਿਸ ਦੇ ਉੱਤੇ ਸਵਾਰ ਹੋ ਕੇ ਆਏ ਸਨ ਮੁਲਜ਼ਮ। ਫਾਇਰਿੰਗ ਕਰਦਿਆਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਪਹਿਲਾਂ ਪੁਲਿਸ ਦੇ ਵੱਲੋਂ ਅਣਪਛਾਤੇ ਚਾਰ ਨੌਜਵਾਨਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ।
ਤਾਂ Kapurthala ਤੋਂ ਇਹ ਪੂਰਾ ਮਾਮਲਾ ਹੈ। ਕਾਬਲੇ ਗੌਰ ਹੈ ਕਿ Kapurthala ਦੇ ਵਿੱਚ ਢਿਲਵਾਂ ਟੋਲ ਪਲਾਜ਼ਾ ਤੇ ਉਸ ਦੇ ਉੱਤੇ ਫਾਇਰਿੰਗ ਹੋਈ ਹੈ। ਟੋਲ ਪਰਚੀ ਨੂੰ ਲੈ ਕੇ, ਟੋਲ ਪਰਚੀ ਕਟਵਾਉਣ ਨੂੰ ਲੈ ਕੇ ਪੂਰਾ ਵਿਵਾਦ ਹੋਇਆ। ਕਾਰ ਸਵਾਰ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਔਰ ਜੋ ਜਾਣਕਾਰੀ ਹੈ ਕਿ ਕਾਰ ਦੇ ਉੱਤੇ ਕੋਈ ਨੰਬਰ ਵੀ ਨਹੀਂ ਸੀ, ਉਸ ਦੇ ਵਿੱਚ ਨੌਜਵਾਨ ਸਵਾਰ ਸੀ ਔਰ ਪਰਚੀ ਕਟਵਾਉਣ ਨੂੰ ਲੈ ਕੇ ਵਿਵਾਦ ਹੋਇਆ ਤੇ ਉਸ ਤੋਂ ਬਾਅਦ ਫਾਇਰਿੰਗ ਕਰ ਦਿੱਤੀ। ਬਿਨਾਂ ਨੰਬਰ ਦੀ ਕਾਰ ਦੇ ਉੱਤੇ ਸਵਾਰ ਹੋ ਕੇ ਟੋਲ ਨੂੰ ਕ੍ਰਾਸ ਕਰ ਰਹੇ ਸਨ ਔਰ ਫਾਇਰਿੰਗ ਕਰਦੇ ਹੋਏ ਜਿਹੜੀ ਸੀਸੀਟੀਵੀ ਆ ਉਹ ਵੀ ਸਾਹਮਣੇ ਆਈ ਹੈ, ਤੁਸੀਂ ਦੇਖ ਪਾ ਰਹੇ ਹੋ। ਇਲਜ਼ਾਮ ਇਹ ਵੀ ਨੇ ਕਿ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ। ਦੂਜੇ ਪਾਸੇ ਜਾਣਕਾਰੀ ਇਹ ਵੀ ਹੈ ਕਿ ਪੁਲਿਸ ਦੇ ਵੱਲੋਂ ਅਣਪਛਾਤੇ ਚਾਰ ਨੌਜਵਾਨਾਂ ਦੇ ਉੱਤੇ ਵੀ ਫਾਇਰਿੰਗ ਕੀਤੀ ਗਈ ਹੈ। ਰੁਖ ਕਰਦੇ ਹਾਂ ਸੰਦੀਪ ਓਬਰਾਏ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਸੰਦੀਪ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਢਿਲਵਾਂ ਟੋਲ ਪਲਾਜ਼ਾ ਤੇ ਕੀ ਹੋਇਆ, ਕਿੰਨੇ ਵਜੇ ਹੋਇਆ?
ਜੀ, ਜੇ ਦੱਸਾਂ ਕਿ ਤੁਸੀਂ ਪਹਿਲਾਂ ਵੀ ਦੱਸਿਆ ਕਿ ਢਿਲਵਾਂ ਟੋਲ ਪਲਾਜ਼ਾ ਜੋ ਕਿ Kapurthala ਅੰਮ੍ਰਿਤਸਰ ਮਾਰਗ ਤੇ ਹੈ, ਉੱਥੇ ਜਿਹੜੇ ਕਰਮਚਾਰੀ ਸੀ ਉਹਨਾਂ ਨੇ ਪੁਲਿਸ ਨੂੰ ਇੱਕ ਦਿੱਤੀ ਸ਼ਿਕਾਇਤ ਦੱਸਿਆ ਕਿ ਰਾਤ ਪੱਚੀ ਜੂਨ ਦੀ ਰਾਤ ਸਾਢੇ ਕੁ ਬਾਰਾਂ ਵਜੇ ਦੇਰ ਰਾਤ ਜਦੋਂ ਆਪਣੀ ਡਿਊਟੀ ਤੇ ਸੀ ਤਾਂ ਉੱਥੋਂ ਇੱਕ ਸਫੇਦ ਰੰਗ ਦੀ ਕਰੇਟਾ ਕਾਰ ਟੋਲ ਗੇਟ ਤਿੰਨ ਤੇ ਆਉਂਦੀ ਹੈ ਅਤੇ ਉਸ ਨੂੰ ਰੁਕਣ ਲਈ ਪਰਚੀ ਕਟਾਉਣ ਲਈ ਕਿਹਾ ਜਾਂਦਾ ਹੈ, ਤਾਂ ਅੱਗੋਂ ਜਿਹੜੇ ਨੌਜਵਾਨ ਨੇ ਕਾਰ ਭਜਾਉਂਦੇ ਨੇ। ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬੈਰੀਕੇਡ ਲਗਾ ਕੇ, ਤਾਂ ਉਹ ਕਾਰ 'ਚੋਂ ਉਤਰਦੇ ਨੇ ਤੇ ਇੱਕ ਨੌ ਚਾਰਾਂ 'ਚੋਂ ਇੱਕ ਨੌਜਵਾਨ ਤਿੰਨ ਚਾਰ ਫਾਇਰ ਜਿਹੜਾ ਹੈ ਟੋਲ ਪਲਾਜ਼ਾ ਕਰਦਾ ਹੈ। ਪੁਲਿਸ ਨੇ ਬੇਸ਼ੱਕ ਮਾਮਲਾ ਦਰਜ ਕਰ ਲਿਆ, ਲੇਕਿਨ ਇਸ ਵਿੱਚ ਜਿਹੜੀ ਪੁਲਿਸ ਗਹਿਰਾਈ ਨਾਲ ਜਾਂਚ ਇਸ ਕਰ ਰਹੀ ਹੈ, ਕਿਉਂਕਿ ਇਹ ਮਕਸਦ ਉਹਨਾਂ ਦਾ ਸਿਰਫ ਟੋਲ ਤੇ ਗੋਲੀਆਂ ਚਲਾਉਣਾ ਨਹੀਂ, ਕਿ ਉਹਨਾਂ ਕੋਲ ਕੋਈ ਗੈਰ ਕਾਨੂੰਨੀ ਹਥਿਆਰ ਸੀ ਜਾਂ ਇਹ ਚਾਰੋਂ ਨੌਜਵਾਨ ਕਿਸੇ ਅਪਰਾਧਿਕ ਗਤੀਵਿਧੀਆਂ 'ਚ ਤਾਂ ਨਹੀਂ ਸ਼ਾਮਲ ਜੀ, ਕਿਉਂਕਿ ਉਹਨਾਂ ਕੋਲ ਹਥਿਆਰ ਹੋਣਾ ਔਰ ਟੋਲ ਪਲਾਜ਼ਾ ਤੇ ਚਲਾਉਣਾ ਕਿਤੇ ਨਾ ਕਿਤੇ ਕਿਸੇ ਹੋਰ ਘਟਨਾ ਵੱਲ ਵੀ ਇਸ਼ਾਰਾ ਕਰਦਾ ਹੈ। ਪੁਲਿਸ ਗਹਿਰਾਈ ਨਾਲ ਜਾਂਚ ਕਰ ਰਹੀ ਹੈ ਔਰ ਨਾਲ ਆਰੋਪੀਆਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਔਰ ਪੁਲਿਸ ਦੇ ਅਨੁਸਾਰ ਪੁਲਿਸ ਅਲੱਗ-ਅਲੱਗ ਐਂਗਲ ਤੋਂ, ਕਿਉਂਕਿ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਤਾਂ ਨਹੀਂ ਉਸ ਰਾਤ ਨੂੰ ਕੋਈ ਘਟਨਾ ਹੋਈ ਕਿ ਇਹ ਨੌਜਵਾਨ ਕਿਸੇ ਹੋਰ ਘਟਨਾ ਨੂੰ ਅੰਜਾਮ ਦੇ ਕੇ ਟੋਲ ਤੋਂ ਭੱਜਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ ਸੀ। ਇਹਨਾਂ ਸਾਰੇ ਐਂਗਲਾਂ ਤੇ ਜਾਂਚ ਹੋ ਰਹੀ ਹੈ ਜੀ।
ਠੀਕ ਹੈ, ਇੱਕ ਪੁਲਿਸ ਨੇ ਫਾਇਰਿੰਗ ਕੀਤੀ ਹੈ, ਥੋੜਾ ਜਿਹਾ ਕਲੀਅਰ ਕਰੋਗੇ ਪੁਲਿਸ ਨੇ ਕਿੱਥੇ ਤੇ ਕਦੋਂ ਫਾਇਰਿੰਗ ਕੀਤੀ, ਇਹਨਾਂ ਦੇ ਉੱਪਰ ਹੀ ਕੀਤੀ?
ਨਹੀਂ ਨਹੀਂ ਪੁਲਿਸ ਨੇ ਫਾਇਰਿੰਗ ਨਹੀਂ ਕੀਤੀ। ਇਹਨਾਂ ਨੇ ਜਿਹੜੇ ਨੌਜਵਾਨ ਜਿਹੜੇ ਗੱਡੀ ਚੋਂ ਉਤਰੇ ਸੀ, ਇਹਨਾਂ ਨੇ ਟੋਲ ਪਲਾਜ਼ਾ ਵੱਲ ਫਾਇਰਿੰਗ ਕੀਤੀ ਹੈ। ਇਹਨਾਂ ਇਹ ਕਾਰ ਦੇ ਵਿੱਚੋਂ ਇੱਕ ਨੌਜਵਾਨ ਜਦੋਂ ਇਹਨਾਂ ਨੂੰ ਬੈਰੀਗੇਟ ਨਾਲ ਰੋਕਿਆ ਜਾਂਦਾ ਹੈ ਤਾਂ ਇਹ ਉਤਰ ਕੇ ਟੋਲ ਪਲਾਜ਼ਾ ਵੱਲ ਫਾਇਰਿੰਗ ਕਰਦੇ ਨੇ, ਇਹ ਨੌਜਵਾਨ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿੱਥੇ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਕੋਈ ਲੁੱਟਪਾਟ ਦੀ ਜਾਂ ਕੋਈ ਇਦਾਂ ਦੀ ਘਟਨਾ ਉਸ ਰਾਤ 'ਚ ਨਹੀਂ ਹੋਈ ਜਿਸ 'ਚ ਇਹ ਨੌਜਵਾਨ ਕਿੱਥੇ ਸ਼ਾਮਲ ਹੋਣ ਔਰ ਭੱਜਣ ਕਰਕੇ ਉਹ ਟੋਲ ਪਲਾਜ਼ਾ ਤੇ ਇਹੋ ਜਿਹੀ ਗਤੀਵਿਧੀ ਨੂੰ ਉਹਨਾਂ ਨੇ ਅੰਜਾਮ ਦਿੱਤਾ ਹੋਵੇ। ਇਹ ਸਾਰੇ ਕੋਣਾਂ ਦੇ ਉੱਤੇ ਪੁਲਿਸ ਜਾਂਚ ਕਰ ਰਹੀ ਹੈ ਜੀ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਲਈ ਇਸ ਪੂਰੀ ਗੱਲਬਾਤ ਦੇ ਲਈ। ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ। ਇੰਪੋਰਟੈਂਟ ਇਹ ਵੀ ਹੈ, ਇੱਕ ਚੀਜ਼ ਤਾਂ ਬਹੁਤ ਕਲੀਅਰ ਹੈ ਕਿ ਇਹ ਬਦਮਾਸ਼ ਟਾਈਪ ਜਿਹੜੇ ਨੌਜਵਾਨ ਸੀ, ਬਿਨਾਂ ਨੰਬਰ ਦੀ ਕਾਰ ਪਲੇਟ ਦੇ ਵਿੱਚ ਉੱਥੋਂ ਨਿਕਲ ਰਹੇ ਸੀ, ਪਰਚੀ ਕਟਵਾਉਣ ਨੂੰ ਲੈ ਕੇ ਗੱਲ ਹੋਈ ਤੇ ਬਹਿਸ ਹੋ ਗਈ, ਫਾਇਰਿੰਗ ਕਰ ਦਿੱਤੀ। ਹੁਣ ਸਵਾਲ ਇਹ ਹੈ ਕਿ ਪਿੱਛੋਂ ਕਿਤੇ ਵਾਰਦਾਤ ਨੂੰ ਅੰਜਾਮ ਦੇ ਕੇ ਆ ਰਹੇ ਸੀ, ਅੱਗੇ ਦੇਣ ਜਾ ਰਹੇ ਸੀ, ਰਾਹ ਦੇ ਵਿੱਚ ਕੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਨੇ ਜਾਂ ਫਿਰ ਦੇਣ ਦੀ ਕੋਸ਼ਿਸ਼ ਦੇ ਵਿੱਚ ਸੀ। ਇਹ ਪੂਰਾ ਜਾਂਚ ਦਾ ਵਿਸ਼ਾ ਲਾਜ਼ਮੀ ਤੌਰ ਦੇ ਉੱਤੇ ਹੈਗਾ। Kapurthala ਦੇ ਢਿਲਵਾਂ ਟੋਲ ਪਲਾਜ਼ਾ ਦੀਆਂ ਇਹ ਤਸਵੀਰਾਂ ਨੇ, ਨੰਬਰ ਬਿਨਾਂ ਪਲੇਟ ਤੋਂ ਗੱਡੀ ਸੀ, ਤੋਂ ਆਪਣੇ ਆਪ ਦੇ ਵਿੱਚ ਵੀ ਸ਼ੱਕੀ। ਅੱਜ ਕੱਲ ਤਾਂ ਹਾਈ ਸਿਕਿਉਰਿਟੀ ਨੰਬਰ ਪਲੇਟਸ ਹੁੰਦੀਆਂ ਨੇ, ਕੋਈ ਗੱਡੀ ਆਪਾਂ ਨੂੰ ਬਹੁਤ ਰੇਅਰ ਦਿਖਦੀ ਹੈ ਜਿਸ ਦੇ ਉੱਤੇ ਕੋਈ ਗੱਡੀ ਤੇ ਨੰਬਰ ਨਾ ਹੋਵੇ। ਤਾਂ ਆਮ ਤੌਰ ਤੇ ਮੁਲਜ਼ਮਾਂ ਦੇ ਵੱਲੋਂ ਬਚਣ ਦੇ ਲਈ ਵੀ ਇਸ ਤਰੀਕੇ ਦੇ ਕਦਮ ਚੁੱਕੇ ਜਾਂਦੇ ਨੇ ਕਿ ਜਾਂ ਤਾਂ ਨੰਬਰ ਪਲੇਟ ਹਟਾ ਦਿੱਤੀ ਜਾਂਦੀ ਹੈ ਜਾਂ ਫਰਜ਼ੀ ਲਗਾ ਦਿੱਤੀ ਜਾਂਦੀ ਹੈ। ਖੈਰ, ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ। ਇਸ ਸਭ ਦੇ ਵਿਚਾਲੇ ਗੱਲ ਬਿਕਰਮ ਮਜੀਠੀਆ ਦੀ। ਮੋਹਾਲੀ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਸੱਤ ਦਿਨ ਦੀ ਵਿਜੀਲੈਂਸ ਰਿਮਾਂਡ ਦੇ ਉੱਤੇ ਭੇਜ ਦਿੱਤਾ। ਕੋਰਟ ਦੇ ਵਿੱਚ ਵਿਜੀਲੈਂਸ ਨੇ ਬਾਰਾਂ ਦਿਨ ਦੇ ਰਿਮਾਂਡ ਦੀ ਡਿਮਾਂਡ ਕੀਤੀ। ਕਾਫੀ ਦੇਰ ਤੱਕ ਬਹਿਸ ਹੋਈ, ਜਿਸ ਤੋਂ ਬਾਅਦ ਕੋਰਟ ਨੇ ਸੱਤ ਦਿਨ ਦੀ ਰਿਮਾਂਡ ਦੇ ਦਿੱਤੀ।
ਇਸ ਦੇ ਵਿੱਚ ਕੋਰਟ ਵੱਲੋਂ ਆਰਡਰ ਕੀਤਾ ਗਿਆ ਹੈ ਕਿ ਜਿਹੜਾ ਪੁ- ਅ, ਜਿਹੜੀ ਪੁਲਿਸ ਰਿਮਾਂਡ ਹੈ, ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ ਤੇ ਅਗਲੀ ਤਰੀਕ ਜਿਹੜੀ ਹੈ ਦੋ ਜੁਲਾਈ ਹੈ, ਜਿਹਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ ਹੈ।
ਵਿਜੀਲੈਂਸ ਦੇ ਮੁਤਾਬਿਕ ਇੱਕ ਸੌ ਇਕਾਹਠ ਕਰੋੜ ਦੀ ਅਨਐਕਸਪਲੇਨਡ ਆਮਦਨ ਮਜੀਠੀਆ ਦੇ ਖਾਤਿਆਂ ਦੇ ਵਿੱਚ ਮਿਲੀ ਹੈ।
ਛਿਆਸੀ ਕਰੋੜ ਰੁਪਏ ਦੇ ਕੈਸ਼ ਡਿਪੋਜ਼ਿਟ ਹੋਏ ਨੇ ਬੈਂਕ ਦੇ ਵਿੱਚ ਤੇ ਉਸ ਤੇ ਅ, ਉਸ ਤੋਂ ਇਲਾਵਾ ਜਿਹੜੇ ਅ, ਖਾਤਿਆਂ ਦੇ ਵਿੱਚ ਆ ਰਹੇ ਨੇ ਉਹ ਇੱਕ ਸੌ ਪੱਚੀ ਕਰੋੜ ਦੇ ਆਸ-ਪਾਸ ਹੀ। ਤਾਂ ਅ, ਤਾਂ ਇੱਕ ਸੌ ਇਕਾਹਠ ਕਰੋੜ ਦਾ ਜਿਹੜਾ ਇਸ਼ੂ ਹੈ, ਇੱਕ ਸੌ ਇਕਾਹਠ ਕਰੋੜ ਰੁਪਏ ਦਾ ਅਨਐਕਸਪਲੇਨਡ ਇਨਕਮ ਜਿਹੜੀ ਹੈ ਇਹਨਾਂ ਨੇ ਕਿੱਥੇ ਦੱਸੀ ਨਹੀਂ। ਤਾਂ ਇੱਕ
ਉਧਰ ਮਜੀਠੀਆ ਦੇ ਵਕੀਲ ਦਾ ਕਹਿਣਾ ਹੈ ਕਿ ਸਭ ਕੁਝ ਸਰਕਾਰ ਦੇ ਵੱਲੋਂ ਤਿਆਰ ਕੀਤੀ ਗਈ ਸਕ੍ਰਿਪਟ ਹੈ।
ਸੁਪਰੀਮ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ, ਉਰੇ ਆ ਕੇ ਲੋਅਰ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ। ਟੋਟਲ ਝੂਠ ਦੇ ਉੱਤੇ ਇੱਕ ਪਲੰਦਾ ਬਣਾਇਆ। ਮਕਸਦ ਕਿ ਬਿਕਰਮ ਮਜੀਠੀਆ ਕਿਉਂਕਿ ਸਰਕਾਰ ਦੇ ਖਿਲਾਫ।
ਮਜੀਠੀਆ ਨੂੰ ਟਾਈਟ ਸਿਕਿਉਰਿਟੀ ਦੇ ਵਿਚਾਲੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਮਜੀਠੀਆ ਦੇ ਸਮਰਥਕ ਵੀ ਪਹੁੰਚੇ ਸਨ, ਪਰ ਪੁਲਿਸ ਨੇ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਖੈਰ, ਫਿਲਹਾਲ ਸੱਤ ਦਿਨ ਦੇ ਰਿਮਾਂਡ ਦੇ ਉੱਤੇ ਨੇ, ਪੁੱਛਗਿੱਛ ਦੇ ਵਿੱਚ ਕੀ ਖੁਲਾਸੇ ਹੁੰਦੇ ਨੇ ਉਹ ਦੇਖਣਾ ਹੋਏਗਾ। ਸੱਤ ਪੰਨਿਆਂ ਦੀ ਐਫ ਆਈ ਆਰ ਦਰਜ ਕੀਤੀ ਗਈ ਹੈ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਉੱਤੇ। ਉਧਰ ਮਜੀਠੀਆ ਦੇ ਖਿਲਾਫ ਕਾਰਵਾਈ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੀਡੀਆ ਦੇ ਮੁਖਾਤਿਬ ਹੋਏ। ਬਕਾਇਦਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਪੂਰੇ ਮਾਮਲੇ ਦੇ ਉੱਤੇ ਨਾਮ ਨਹੀਂ ਲਿਆ, ਪਰ ਇਹ ਜ਼ਰੂਰ ਕਿਹਾ ਕਿ ਨਸ਼ੇ ਦੇ ਖਿਲਾਫ ਇਹ ਐਕਸ਼ਨ ਜਾਰੀ ਰਹੇ। ਸੀਐਮ ਨੇ ਮਜੀਠੀਆ ਦਾ ਨਾਮ ਲਏ ਬਿਨਾਂ ਕਿਹਾ ਕਿ ਪਹਿਲਾਂ ਛੋਟੇ ਸਿਪਾਹੀ ਫੜੇ ਜਾਂਦੇ ਸੀ, ਹੁਣ ਜਰਨੈਲ ਵੀ ਕਾਬੂ ਕੀਤੇ ਜਾ ਰਹੇ ਨੇ।
ਯੁੱਧ ਤਾਂ ਬਹੁਤ ਦੇਰ ਤੋਂ ਚੱਲ ਰਿਹਾ ਸੀ। ਪਹਿਲਾਂ ਛੋਟੇ ਸਿਪਾਹੀ ਸੀ, ਹੁਣ ਜਰਨੈਲ ਵੀ ਫੜੇ ਜਾਣ ਲੱਗ ਗਏ ਨਾਲ।
ਉੱਥੇ ਮਜੀਠੀਆ ਦੇ ਖਿਲਾਫ ਕਾਰਵਾਈ ਦਾ ਵਿਰੋਧ ਕਰਨ ਵਾਲਿਆਂ ਨੂੰ ਵੀ ਸੀਐਮ ਨੇ ਦੋ ਟੁਕ ਸ਼ਬਦਾਂ ਦੇ ਵਿੱਚ ਖਰੀਆਂ ਖਰੀਆਂ ਸੁਣਾਈਆਂ ਅਤੇ ਕਿਹਾ ਕਿ ਜੋ ਲੋਕ ਕਾਰਵਾਈ ਦਾ ਵਿਰੋਧ ਕਰ ਰਹੇ ਨੇ ਉਹ ਵੀ ਇਸ ਦੇ ਵਿੱਚ ਸ਼ਾਮਿਲ ਲੱਗਦੇ ਨੇ।
ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ, ਵੱਡੀਆਂ ਪਾਰਟੀਆਂ ਦੇ ਪ੍ਰਧਾਨ, ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ, ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ। ਮਤਲਬ ਉਹ ਵੀ ਰਲੇ ਹੋਏ ਨੇ ਵਿੱਚ।
ਮਜੀਠੀਆ ਨੂੰ ਬੁੱਧਵਾਰ ਨੂੰ ਉਹਨਾਂ ਦੇ ਅੰਮ੍ਰਿਤਸਰ ਵਾਲੇ ਘਰ ਤੋਂ ਵਿਜੀਲੈਂਸ ਨੇ ਗ੍ਰਿਫਤਾਰ। ਇਹ ਨੀਲੇ ਡਰਮ ਦਾ ਅਸੀਂ ਇਸ ਕਰਕੇ ਵੀ ਜ਼ਿਕਰ ਕਰ ਰਹੇ ਹਾਂ, ਇਸ ਤੋਂ ਪਹਿਲਾਂ ਇੱਕ ਖਬਰ ਆਈ ਸੀ ਜਿਸ ਦੇ ਵਿੱਚ ਇੱਕ ਮਹਿਲਾ ਨੇ ਆਪਣੇ ਪਤੀ ਦਾ ਕਤਲ ਕਰਕੇ ਉਸ ਨੂੰ ਇੱਕ ਨੀਲੇ ਡਰਮ ਦੇ ਵਿੱਚ ਪਾ ਦਿੱਤਾ ਸੀ। ਉਸ ਦੀ ਲਾਸ਼ ਦੇ ਟੁਕੜੇ ਕਰਕੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਉਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਇਸ ਕਰਕੇ ਨੀਲਾ ਡਰਮ ਵੀ ਪਿਛਲੇ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਰਿਹਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੰਗਰੂਰ ਸ਼ਹਿਰ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਲਾ ਕੱਛਾ ਗਿਰੋਹ ਦੀ ਦਹਿਸ਼ਤ ਲੋਕ ਮਹਿਸੂਸ ਕਰ ਰਹੇ ਨੇ। ਦਰਅਸਲ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਰਾਤ ਦੇ ਸਮੇਂ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਸੀਸੀਟੀਵੀ ਫੁਟੇਜ ਦੇ ਵਿੱਚ ਕੁਝ ਲੋਕ ਕਾਲੇ ਕੱਛੇ ਪਾ ਕੇ ਦੀਵਾਰਾਂ ਟੱਪਦੇ ਤੇ ਗਲੀਆਂ 'ਚ ਘੁੰਮਦੇ ਨਜ਼ਰ ਆਏ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਹੈ। ਸ਼ਹਿਰ ਦੇ ਵਿੱਚ ਨਾਕੇਬੰਦੀ ਕਰਕੇ ਸ਼ੱਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਤੇ ਹੁਣ ਇਹਨਾਂ ਦੇ ਜਿਹੜੇ ਸਟ੍ਰੇਂਜਰ ਰੋਲ ਕੱਟੇ ਜਾਣਗੇ ਤੇ ਇਹਨਾਂ ਦੇ ਸੰਬੰਧਿਤ ਥਾਣਿਆਂ ਤੋਂ ਇਹਨਾਂ ਬਾਰੇ ਵੈਰੀਫਾਈ ਕੀਤਾ ਜਾਏਗਾ। ਹੋਰ ਵੀ ਜੇ ਕਿਸੇ ਦੇ ਝੁੱਗੀ ਜਾਂ ਕਿਸੇ ਝੋਪੜੀ 'ਚੋਂ ਕੋਈ ਸ਼ੱਕੀ ਚੀਜ਼ ਮਿਲਦੀ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਉੱਥੇ ਜਿਹੜੇ ਪ੍ਰਵਾਸੀ ਲੋਕਾਂ ਦਾ ਰਿਕਾਰਡ ਪੁਲਿਸ ਦੇ ਕੋਲ ਨਹੀਂ ਹੈ, ਉਹਨਾਂ ਦੀ ਪਛਾਣ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੇ ਪਤੇ ਅਤੇ ਪਛਾਣ ਦੀ ਸੰਬੰਧਿਤ ਥਾਣਿਆਂ ਤੋਂ ਉਹਨਾਂ ਦਾ ਪੁਲਿਸ ਰਿਕਾਰਡ ਚੈੱਕ ਕਰਵਾਇਆ ਜਾ ਸਕੇ।
ਐਤਵਾਰ ਨੂੰ ਸਵੇਰ ਸੱਤ ਵਜੇ ਸਾਰੇ ਹੀ ਜਿੰਨੇ ਵੀ ਇਹ ਝੁੱਗੀਆਂ ਝੋਪੜੀਆਂ ਵਾਲੇ, ਇਹਨਾਂ ਦੀ ਮੀਟਿੰਗ ਰੱਖੀ ਹੈ। ਸਵੇਰ ਸੱਤ ਵਜੇ ਇਹਨਾਂ ਸਾਰਿਆਂ ਦੇ ਰਿਕਾਰਡ ਵੀ ਹਾਸਲ ਕਰਾਂਗੇ ਤੇ ਪੂਰੀ ਇਹਨਾਂ ਨਾਲ ਪੁੱਛਗਿੱਛ ਵੀ ਕਰਾਂਗੇ।
ਜਦਕਿ ਲੋਕਾਂ ਦੇ ਮੁਤਾਬਿਕ ਇਹ ਤਸਵੀਰ ਉਹਨਾਂ ਨੂੰ ਵੀਹ ਸਾਲ ਪਹਿਲਾਂ ਦੇ ਉਸ ਦੌਰ ਦੀ ਯਾਦ ਦਿਵਾ ਰਹੀ ਹੈ ਜਦੋਂ ਕਾਲਾ ਕੱਛਾ ਗਿਰੋਹ ਦੀ ਦਹਿਸ਼ਤ ਪੂਰੇ ਪੰਜਾਬ ਦੇ ਵਿੱਚ ਸੀ। ਜੀ ਹਾਂ, ਬਹੁਤ ਸਾਰੇ ਲੋਕਾਂ ਨੂੰ ਯਾਦ ਹੋਏਗਾ ਉੱਨੀ ਸੌ ਨੜਿਨਵੇਂ ਦੋ ਹਜ਼ਾਰ ਦਾ ਦੌਰ ਜਦੋਂ ਕਾਲੇ ਕੱਛੇ ਗਿਰੋਹ ਦਾ ਜ਼ਿਕਰ ਕੀਤਾ ਜਾਂਦਾ ਸੀ ਪੰਜਾਬ ਦੇ ਵਿੱਚ। ਖੈਰ, ਇਹ ਸਮੇਂ-ਸਮੇਂ ਤੇ ਬਾਅਦ ਦੇ ਵਿੱਚ ਵੀ ਖਬਰਾਂ ਆਈਆਂ, ਪਰ ਸੰਗਰੂਰ ਦੇ ਵਿੱਚ ਇਹ ਗਿਰੋਹ ਹੈ ਜਾਂ ਫਿਰ ਗਿਰੋਹ ਵੱਖ-ਵੱਖ ਥਾਵਾਂ ਤੇ ਜਾਂਚ ਦਾ ਵਿਸ਼ਾ ਹੈ। ਉਧਰ ਤਰਨਤਾਰਨ ਦੇ ਪੱਤੀ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਢੋਟੀਆਂ ਦੇ ਵਿੱਚ ਇੱਕ ਮਹਿਲਾ ਦੇ ਨਾਲ ਬਦਸਲੂਕੀ ਦਾ ਮਾਮਲਾ ਸਾਹਮਣੇ ਆਇਆ। ਵੀਡੀਓ 'ਚ ਦੇਖਿਆ ਜਾ ਸਕਦਾ ਕਿ ਕੁਝ ਲੋਕਾਂ ਨੇ ਇੱਕ ਮਹਿਲਾ ਦੇ ਚਿਹਰੇ ਦੇ ਉੱਤੇ ਕਾਲਖ ਪੋਤ ਦਿੱਤੀ। ਦੱਸਿਆ ਜਾ ਰਿਹਾ ਕਿ ਮਹਿਲਾ ਨੇ ਇੱਕ ਕੁੜੀ ਨੂੰ ਵਿਆਹ ਦੇ ਲਈ ਇੱਕ ਨੌਜਵਾਨ ਦੇ ਨਾਲ ਮਿਲਵਾਇਆ ਸੀ। ਰਿਸ਼ਤਾ ਪੱਕਾ ਹੋਣ ਦੇ ਅਗਲੇ ਹੀ ਦਿਨ ਕੁੜੀ ਵਾਪਸ ਆਈ ਅਤੇ ਉਸਨੇ ਦੱਸਿਆ ਕਿ ਮੁੰਡਾ ਪਹਿਲਾਂ ਤੋਂ ਹੀ ਵਿਆਹੁਤਾ ਹੈ। ਇਲਜ਼ਾਮ ਹੈ ਕਿ ਇਸ ਗੱਲ ਤੋਂ ਨਾਰਾਜ਼ ਹੋ ਕੇ ਕੁੜੀ ਦੇ ਪਰਿਵਾਰ ਵਾਲਿਆਂ ਨੇ ਮਹਿਲਾ ਨੂੰ ਜਨਤਕ ਤੌਰ ਤੇ ਅਪਮਾਨਿਤ ਕੀਤਾ ਤੇ ਚਿਹਰੇ ਦੇ ਉੱਤੇ ਕਾਲਿਖ ਲਗਾ ਦਿੱਤੀ। ਮਹਿਲਾ ਨੇ ਇਸ ਸ਼ਰਮਨਾਕ ਹਰਕਤ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ। ਪੁਲਿਸ ਮਾਮਲੇ ਦੀ ਜਾਂਚ ਕਰਕੇ ਵਾਇਰਲ ਵੀਡੀਓ ਦੇ ਆਧਾਰ ਤੇ ਮੁਲਜ਼ਮਾਂ ਦੀ ਪਛਾਣ ਕਰ ਰਹੀ ਹੈ। ਖੈਰ, ਜਦੋਂ ਕਿਸੇ ਮਹਿਲਾ ਨੂੰ ਸ਼ਰੇਆਮ ਇਸ ਤਰੀਕੇ ਨਾਲ ਬੇਇੱਜ਼ਤ ਕੀਤਾ ਜਾਵੇ ਤਾਂ ਇਸ ਸ਼ਰਮਨਾਕ ਹਰਕਤ ਨੇ ਨਾ ਸਿਰਫ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਹੈ, ਬਲਕਿ ਸਵਾਲ ਵੀ ਖੜੇ ਕੀਤੇ ਨੇ ਕਿ ਕਾਨੂੰਨ ਹੱਥ ਦੇ ਵਿੱਚ ਕੋਈ ਕਿਉਂ ਲੈਂਦਾ ਹੈ। ਹਾਲਾਂਕਿ ਸਵਾਲ ਤਾਂ ਇਹ ਵੀ ਹੈ ਕਿ ਜਿਹੜੀ ਵਿਚੋਲਣ ਮਹਿਲਾ ਸੀ ਜਿਸ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉਸ ਨੂੰ ਪਤਾ ਸੀ ਕਿ ਸ਼ਖਸ ਦਾ ਪਹਿਲਾਂ ਵਿਆਹ ਹੋ ਰੱਖਿਆ ਹੈ, ਕਿ ਉਸਨੇ ਭੁਲੇਖੇ ਦੇ ਵਿੱਚ ਗੁੰਮਰਾਹ ਕਰਕੇ ਕੁੜੀ ਦਾ ਵਿਆਹ ਕਰਵਾ ਦਿੱਤਾ। ਆਮ ਤੌਰ ਤੇ ਸਾਡੇ ਸਮਾਜ ਦੇ ਵਿੱਚ ਕਿਹਾ ਜਾਂਦਾ ਹੈ ਕਿ ਕੁੜੀ ਦਾ ਵਿਆਹ ਹੋ ਗਿਆ ਜਾਂ ਵਿਆਹ ਟੁੱਟ ਗਿਆ ਤਾਂ ਇੱਕ ਤਰੀਕੇ ਨਾਲ ਜ਼ਿੰਦਗੀ ਦੇ ਉੱਤੇ ਅਸਰ ਪੈ ਗਿਆ, ਪਰ ਜਦੋਂ ਕੋਈ ਦੇਖ ਕੇ ਅਣਜਾਣ ਬਣ ਜਾਵੇ, ਲੁਕੋਵੇ ਚੀਜ਼ਾਂ, ਜਿਸ ਤਰੀਕੇ ਨਾਲ ਇਲਜ਼ਾਮ ਨੇ ਇਸ ਮਹਿਲਾ ਦੇ ਉੱਤੇ, ਫਿਰ ਫਰਕ ਤਾਂ ਪੈਂਦਾ ਹੈ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਬਠਿੰਡਾ ਦੇ ਗੋਲ ਡਿੱਗੀ ਇਲਾਕੇ ਦੇ ਵਿੱਚ ਨਸ਼ਾ ਕਿਸ ਕਦਰ ਸ਼ਰੇਆਮ ਵਿਕ ਰਿਹਾ ਹੈ, ਇਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਤੁਹਾਨੂੰ ਦਿਖਾਉਂਦੇ। ਵੀਡੀਓ 'ਚ ਦੇਖਿਆ ਜਾ ਸਕਦਾ ਕਿ ਇੱਕ ਸਕੂਟੀ ਅਤੇ ਇੱਕ ਬਾਈਕ ਦੇ ਉੱਤੇ ਸਵਾਰ ਨੌਜਵਾਨ ਆਉਂਦੇ ਨੇ ਅਤੇ ਕਥਿਤ ਨਸ਼ਾ ਖਰੀਦ ਕੇ ਉੱਥੋਂ ਚਲੇ ਜਾਂਦੇ ਨੇ। ਵੀਡੀਓ 'ਚ ਇੱਕ ਸ਼ਖਸ ਹਰੇ ਰੰਗ ਦੀ ਸ਼ਰਟ ਦੇ ਵਿੱਚ ਹੈ ਜੋ ਪੈਸੇ ਲੈ ਰਿਹਾ ਹੈ। ਇਹ ਵੀਡੀਓ ਕਿਸੇ ਰਾਹ ਚੱਲਦੇ ਸ਼ਖਸ ਨੇ ਬਣਾਇਆ ਤੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤਾ, ਜੋ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਹਾਲਾਂਕਿ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ, ਦੋ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ।
ਮਣੀ ਕੁਮਾਰ ਖਾਤਾ ਨਿਆਜ਼ ਮੁਹੰਮਦ ਤੇ ਹਰਜੀਤ ਸਿੰਘ ਵਾਸੀ ਕੋਟਕਪੂਰਾ ਦੀ ਸ਼ਨਾਖਤ ਹੋਈ ਹੈ। ਜੋ ਉਕਤ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਇਹਨਾਂ ਦੇ ਨਾਲ ਹੋਰ ਕੌਣ-ਕੌਣ ਤਸਕਰੀ ਦੇ ਵਿੱਚ ਸ਼ਾਮਿਲ ਹੈ। ਪਰ ਸਵਾਲ ਇਹ ਹੈ ਕਿ ਕੀ ਸਿਰਫ ਵਾਇਰਲ ਵੀਡੀਓ ਤੋਂ ਬਾਅਦ ਹੀ ਪੁਲਿਸ ਜਾਗੇਗੀ ਜਾਂ ਪ੍ਰੋਐਕਟਿਵ ਐਕਸ਼ਨ ਵੀ ਕਦੇ ਹੋਣਗੇ? ਤੇ ਇਹ ਸਿਰਫ ਇੱਕ ਥਾਂ ਦੀ ਤਸਵੀਰ ਨਹੀਂ ਹੈ, ਬਹੁਤ ਸਾਰੇ ਲੋਕ ਇਸ ਤਰੀਕੇ ਨਾਲ ਜ਼ਿਕਰ ਕਰਦੇ ਨੇ ਕਿ ਸਾਡੇ ਘਰ ਦੇ ਬਾਹਰ ਲੱਗਿਆ ਸੀਸੀਟੀਵੀ, ਉਸ ਦੇ ਵਿੱਚ ਇਹ ਕੈਦ ਹੋ ਰਿਹਾ ਸੀ, ਪੁਲਿਸ ਤੱਕ ਵੀ ਪਹੁੰਚਾਇਆ, ਕੋਈ ਕਾਰਵਾਈ ਨਹੀਂ ਹੋਈ। ਖੈਰ, ਇਹ ਬਹੁਤ ਚਿੰਤਾ ਵਾਲੀ ਗੱਲ ਹੈ ਜਿਸ ਤਰੀਕੇ ਨਾਲ ਇਹ ਨਸ਼ਾ ਵਿਕਦਾ ਹੋਇਆ ਜਾਂ ਖਰੀਦਿਆ ਜਾਂਦਾ ਨਜ਼ਰ ਆਇਆ। ਹੁਣ ਅੱਗੇ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਖਬਰ ਹੈਦਰਾਬਾਦ ਦੀ। ਹੈਦਰਾਬਾਦ ਦੇ ਸ਼ੰਕਰਪੱਲੀ ਇਲਾਕੇ ਦੇ ਵਿੱਚ ਇੱਕ ਮਹਿਲਾ ਨੇ ਰੇਲਵੇ ਟਰੈਕ ਦੇ ਉੱਤੇ ਗੱਡੀ ਚਲਾ ਦਿੱਤੀ। ਕੋਈ ਫਿਲਮੀ ਸੀਨ ਲੱਗ ਰਿਹਾ ਹੈ, ਪਰ ਰੇਲਵੇ ਟਰੈਕ ਦੇ ਉੱਤੇ ਮਹਿਲਾ ਗੱਡੀ ਨੂੰ ਦੌੜਾਉਂਦੀ ਹੋਈ ਨਜ਼ਰ ਆਈ। ਇਹ ਨਜ਼ਾਰਾ ਇੰਨਾ ਹੈਰਾਨ ਕਰਨ ਵਾਲਾ ਸੀ ਕਿ ਰੇਲ ਕਰਮੀਆਂ ਅਤੇ ਮੁਸਾਫਰਾਂ ਦੇ ਵਿੱਚ ਹਫੜਾ ਦਫੜੀ ਮਚ ਗਈ। ਰੇਲਵੇ ਕਰਮਚਾਰੀਆਂ ਨੇ ਮਹਿਲਾ ਦਾ ਪਿੱਛਾ ਕੀਤਾ ਤੇ ਕੁਝ ਦੂਰੀ ਦੇ ਉੱਤੇ ਮਹਿਲਾ ਨੇ ਕਾਰ ਨੂੰ ਟਰੈਕ ਤੋਂ ਉਤਾਰ ਦਿੱਤਾ, ਪਰ ਕਾਰ ਜਾ ਕੇ ਇੱਕ ਦਰਖਤ ਦੇ ਨਾਲ ਟਕਰਾ ਗਈ ਅਤੇ ਰੁਕ ਗਈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਕਾਰ ਦੇ ਸ਼ੀਸ਼ੇ ਟੁੱਟੇ। ਰੇਲਵੇ ਪੁਲਿਸ ਨੇ ਫੌਰਨ ਮੌਕੇ ਤੇ ਪਹੁੰਚ ਕੇ ਮਹਿਲਾ ਨੂੰ ਬਾਹਰ ਕੱਢਿਆ ਤੇ ਹਿਰਾਸਤ ਦੇ ਵਿੱਚ ਲੈ ਲਿਆ। ਜਾਂਚ ਦੇ ਵਿੱਚ ਪਤਾ ਲੱਗਿਆ ਕਿ ਮਹਿਲਾ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ। ਇਸ ਘਟਨਾ ਦੀ ਵਜ੍ਹਾ ਨਾਲ ਹੈਦਰਾਬਾਦ ਤੇ ਬੈਂਗਲੁਰੂ ਦੇ ਵਿਚਾਲੇ ਰੇਲ ਸੇਵਾਵਾਂ ਕੁਝ ਸਮੇਂ ਦੇ ਲਈ ਪ੍ਰਭਾਵਿਤ ਰਹੀਆਂ। ਰੇਲਵੇ ਅਧਿਕਾਰੀਆਂ ਨੇ ਇਸ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਰੀਆਂ ਟ੍ਰੇਨਾਂ ਨੂੰ ਰੋਕ ਕੇ ਵੱਡਾ ਹਾਦਸਾ ਹੋਣ ਤੋਂ ਪਹਿਲਾਂ ਹੀ ਹਾਲਾਤ ਨੂੰ ਸੰਭਾਲ ਲਿਆ। ਹਾਲਾਂਕਿ ਸਵਾਲ ਤਾਂ ਜ਼ਰੂਰ ਹੈ ਕਿ ਰੇਲਵੇ ਟਰੈਕ ਦੇ ਉੱਤੇ ਗੱਡੀ ਚਲਾਉਣ ਦੀ ਜ਼ਰੂਰਤ ਕੀ ਪੈ ਗਈ? ਸੜਕਾਂ ਬਣੀਆਂ ਹੋਈਆਂ ਨੇ। ਹੁਣ ਜਾਂ ਤਾਂ ਕੋਈ ਸ਼ਾਰਟਕਟ ਲੱਗ ਰਿਹਾ ਸੀ ਮਹਿਲਾ ਨੂੰ ਜਾਂ ਫਿਰ ਗੁੱਸੇ ਦੇ ਵਿੱਚ। ਖੈਰ, ਜਦੋਂ ਕੋਈ ਸੜਕ ਛੱਡ ਕੇ ਰੇਲਵੇ ਟਰੈਕ ਦੇ ਉੱਤੇ ਆ ਕੇ ਆਪਣੀ ਕਾਰ ਨੂੰ ਭਜਾਉਣ ਲੱਗੇ, ਫਿਰ ਫਰਕ ਤਾਂ ਪੈਂਦਾ ਹੈ ਲੋਕਾਂ ਨੂੰ, ਖਾਸ ਤੌਰ ਤੇ ਉਹ ਜਿਹੜੇ ਟ੍ਰੇਨਾਂ ਦੇ ਵਿੱਚ ਸਫ਼ਰ ਕਰ ਰਹੇ ਸੀ। ਹਾਦਸਾ ਟਲ ਗਿਆ, ਇਹ ਵੀ ਰਾਹਤ ਦੀ ਗੱਲ ਹੈ। ਅੱਗੇ ਵਧਦੇ ਤੇ ਗੱਲ ਹੋਵੇਗੀ ਸ਼ੁਭਾਂਸ਼ੂ ਸ਼ੁਕਲਾ ਦੀ। ਸਪੇਸ ਸਪੇਸ ਸਟੇਸ਼ਨ ਪਹੁੰਚੇ ਨੇ ਸ਼ੁਭਾਂਸ਼ੂ ਸ਼ੁਕਲਾ। ਸ਼ੁਭਾਂਸ਼ੂ ਸਮੇਤ ਚਾਰ ਐਸਟ੍ਰੋਨੌਟ ਨੇ ਜੋ ਸਪੇਸ ਦੇ ਲਈ ਰਵਾਨਾ ਹੋਏ ਸੀ ਤੇ ਉੱਥੇ ਪਹੁੰਚ ਚੁੱਕੇ ਨੇ ਸਹੀ ਸਲਾਮਤ। ਡਰੈਗਨ ਸਪੇਸਕ੍ਰਾਫਟ ਨੇ I S S ਤੇ ਡੌਕ ਕੀਤਾ ਹੈ। ਚੌਦਾਂ ਦਿਨਾਂ ਤੱਕ ਸਪੇਸ ਦੇ ਵਿੱਚ ਰਹਿਣਗੇ ਸ਼ੁਭਾਂਸ਼ੂ। ਇਕਤਾਲੀ ਸਾਲ ਬਾਅਦ ਸਪੇਸ ਸਟੇਸ਼ਨ ਦੇ ਵਿੱਚ ਭਾਰਤੀ ਨਾਗਰਿਕ ਕੋਈ ਪਹੁੰਚਿਆ ਹੈ।
ਐਕਸੀਓਮ ਚਾਰ ਮਿਸ਼ਨ ਦੇ ਉੱਤੇ ਨਿਕਲੇ ਨੇ ਸ਼ੁਭਾਂਸ਼ੂ। ਭਾਰਤ, ਅਮਰੀਕਾ, ਪੋਲੈਂਡ ਤੇ ਹੰਗਰੀ ਦੇ ਐਸਟ੍ਰੋਨੌਟ ਇਸ ਮਿਸ਼ਨ ਦੇ ਵਿੱਚ ਸ਼ਾਮਲ ਨੇ, ਜਿਹੜੇ ਚਾਰ ਗਏ ਨੇ। ਇਸ ਮਿਸ਼ਨ ਦੇ ਉੱਤੇ ਕਈ ਰਿਸਰਚ ਕੀਤੇ ਜਾਣਗੇ। ਮਾਈਕਰੋ ਗ੍ਰੈਵਿਟੀ ਦੇ ਵਿੱਚ ਵੀ ਵੱਖ-ਵੱਖ ਰਿਸਰਚ ਕੀਤਾ ਜਾਏਗਾ। ਕਾਬਲੇ ਗੌਰ ਹੈ ਕਿ ਇਸ ਮਿਸ਼ਨ ਦੇ ਵਿੱਚ ਕੀਤੇ ਗਏ ਰਿਸਰਚ ਭਾਰਤ ਦੇ Gaganyaan mission ਨੂੰ ਵੀ ਮਜ਼ਬੂਤ ਕਰਨਗੇ।
Is not,
ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ।
Five meters.
ਧੜਕਣਾਂ ਜ਼ਰੂਰ ਲਾਜ਼ਮੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਵਧੀਆਂ ਹੋਈਆਂ ਪਰਿਵਾਰ ਦੀਆਂ ਉਸ ਸਮੇਂ, ਪਰ ਉੱਥੇ ਜਾ ਕੇ ਪਰਿਵਾਰ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ, ਉੱਥੋਂ ਵੀਡੀਓ ਸੰਦੇਸ਼ ਭੇਜਿਆ ਹੈ।
Five meters.
ਉਸ ਤੋਂ ਬਾਅਦ ਖੁਸ਼ੀ ਦਾ ਮਾਹੌਲ ਲਾਜ਼ਮੀ ਤੌਰ ਦੇ ਉੱਤੇ ਹੈ। ਕੀ ਕੁਝ ਸ਼ੁਭਾਂਸ਼ੂ ਕਹਿੰਦੇ ਹੋਏ ਨਜ਼ਰ ਆਏ ਨੇ ਸਪੇਸ ਤੋਂ, ਉਹ ਤੁਹਾਨੂੰ ਸੁਣਵਾਉਂਦੇ।
You know, this is Swan one. Um, namaskar from space. Uh, I'm thrilled to be here with my fellow astronauts, as Peggy said, one veteran and three rookies. And uh, wow, what a ride it was. Uh, frankly, when I was sitting in the uh, capsule in Grace yesterday on the launch pad, uh, my only thought in my mind was that let's just go. After thirty days of quarantine, it was a feeling that I just wanted to go. You know, the excitement and all was, you know, probably far away. It was just the feeling that let's just leave here. But when, when the ride started, it was something like you're getting pushed back into the seat. It was an amazing ride.
बहुत अपने को जो है बहुत अच्छा महसूस कर रहे हैं। बच्चे ने सफल उसके जो है डॉकिंग हुई है, इसके लिए हम जो है ईश्वर को बहुत बहुत जो है धन्यवाद करते हैं, बहुत प्रणाम करते हैं उसको। बहुत हम जो है उसको इसी के लिए प्रार्थना की थी कि ईश्वर ने हमारे बच्चे पर जो है पूरी छत्र छाया है उसकी, और उसके लिए हम ईश्वर को जो है पूरी तरह से अपने दिल से जो है शुक्रिया अदा करते हैं। बहुत अच्छा लगा, बहुत अच्छा लगा, बहुत हम प्रसन्न हैं। हमारे बच्चे की जो है भी लैंडिंग हुई है कायदे से जो है।
ਕਾਬਲੇ ਗੌਰ ਹੈ ਕਿ ਰਾਕੇਸ਼ ਸ਼ਰਮਾ ਜੀ ਤੋਂ ਬਾਅਦ ਕਰੀਬ ਇਕਤਾਲੀ ਸਾਲ ਬਾਅਦ ਸ਼ੁਭਾਂਸ਼ੂ ਸ਼ੁਕਲਾ ਕੋਈ ਭਾਰਤੀ ਨਾਗਰਿਕ ਨੇ ਜਿਨ੍ਹਾਂ ਨੇ ਸਪੇਸ ਦਾ ਰੁਖ ਕੀਤਾ ਤੇ ਉੱਥੇ ਸੇਫਲੀ ਲੈਂਡ ਕੀਤਾ ਹੈ। ਕਾਬਲੇ ਗੌਰ ਇਹ ਵੀ ਹੈ ਕਿ ਸੁਨੀਤਾ ਵਿਲੀਅਮਸ ਅਤੇ ਕਲਪਨਾ ਚਾਵਲਾ ਵੀ ਜਿਹੜੇ ਐਸਟ੍ਰੋਨੌਟ ਦੇ ਤੌਰ ਦੇ ਉੱਤੇ ਸਪੇਸ ਦੇ ਵਿੱਚ ਗਏ, ਉਹਨਾਂ ਦੇ ਕੋਲ ਜੋ ਜਾਣਕਾਰੀ ਹੈ ਕਿ ਭਾਰਤੀ ਨਾਗਰਿਕਤਾ ਨਹੀਂ ਸੀ, ਇਸ ਕਰਕੇ ਸੈਕੰਡ ਭਾਰਤੀ ਸ਼ੁਭਾਂਸ਼ੂ ਨੂੰ ਕਿਹਾ ਜਾ ਰਿਹਾ ਹੈ। ਖੈਰ, ਜਦੋਂ ਕੋਈ ਬਹੁਤ ਵੱਡਾ ਮੁਕਾਮ ਹਾਸਲ ਕਰੇ ਜਿਵੇਂ ਸ਼ੁਭਾਂਸ਼ੂ ਨੇ ਕੀਤਾ ਹੈ, ਫਿਰ ਫਰਕ ਤਾਂ ਪੈਂਦਾ ਹੈ ਪਰਿਵਾਰ ਨੂੰ ਵੀ, ਪੂਰੇ ਦੇਸ਼ ਨੂੰ। ਮਾਣ ਹੈ ਸ਼ੁਭਾਂਸ਼ੂ ਸ਼ੁਕਲਾ ਤੇ ਪੂਰੇ ਦੇਸ਼ ਨੂੰ। ਅਸੀਂ ਫਿਲਹਾਲ ਲੈ ਰਹੇ ਹਾਂ ਤੁਹਾਡੇ ਤੋਂ ਇਜਾਜ਼ਤ। ਮੁਲਾਕਾਤ ਰਾਤ ਨੌਂ ਵਜੇ ਮੁੜ ਤੋਂ ਹੋਵੇਗੀ। ਤੁਸੀਂ ਜੁੜੇ ਰਹੋ news18 punjab Haryana ਦੇ ਨਾਲ। ਧੰਨਵਾਦ।
ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ, ਵੱਡੀਆਂ ਪਾਰਟੀਆਂ ਦੇ ਪ੍ਰਧਾਨ, ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ, ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਵੀ ਨਹੀਂ ਨਹੀਂ ਨਹੀਂ, ਇਹ ਤਾਂ ਗਲਤ ਕਾਰਵਾਈ ਹੈ। ਇਹਦਾ ਮਤਲਬ ਮਤਲਬ ਉਹ ਵੀ ਰਲੇ ਹੋਏ ਨੇ ਵਿੱਚ। ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਉਹ? ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ, ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ, ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇਣ ਹੈ, ਹਵਾਲੇ ਦੀ, ਕੈਸ਼ ਦੀ ਹੈ ਔਰ ਕਰੋੜਾਂ ਰੁਪਇਆਂ ਦੀ ਹੈ। ਉਨੱਤੀ ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ, ਚਾਰ ਲੈਪਟਾਪ, ਅੱਠ ਡਾਇਰੀਆਂ, ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਘਰੇ ਵੀ ਆ ਸਕਦੇ ਨੇ। ਉਹ ਜਿਹੜੇ ਸਾਥ ਦੇ ਰਹੇ ਨੇ, ਉਹ ਵੀ ਉਨੇ ਦੋਸ਼ੀ ਨੇ ਹੁਣ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦੇ ਪ੍ਰਧਾਨ ਨੇ। ਸੋ ਮੈਂ ਫੇਰ ਦੁਬਾਰਾ ਇੱਕ ਵਾਰੀ ਦੁਹਰਾਉਣਾ, ਮੈਂ ਹਿੰਦੀ ਚ ਬੋਲ ਦੇਣਾ, ਨੈਸ਼ਨਲ ਮੀਡੀਆ ਬੈਠਾ ਹੈ, कि पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है। वो एक लहर का रूप बन चुकी है। गांव, हर गांव से, कस्बों से हमें नगर पंचायत के, पंचायत के मते मिल रहे हैं, प्रस्ताव पास कर रहे हैं कि हम इस मुहिम में साथ देंगे। पंजाब को रंगला पंजाब बनाना है, पंजाब को नशा मुक्त बनाना है और इसमें किसी को बख्शा नहीं जाएगा, चाहे वो जितने मर्जी पॉलिटिकली स्ट्रांग हो या कोई अफसर हो या वो सो कॉल्ड वो कहे कि मेरी तो बहुत चलती है, मेरे मेरे मेरी हवा की तरफ नहीं देख सकते, तो ये वाली गलतफहमी ना रखें। पंजाब के लिए हमारा दिल धड़कता है। पंजाब को दोबारा पंजाब, रंगला पंजाब बनाने का जो तहिया हमने कर रखा है, ये उसी का हिस्सा है। आप किसी के घर को उजाड़ के अपने घरों को लिश्का रहे हो, अपनी प्रॉपर्टीज बन रही हैं, आप बाहर पैसा भेजा जा रहा है, तो ये तो नहीं चलेगा। ये तो समझ लो फिर लोगों का खून ही है। तो पंजाब की जवानी को बर्बाद करने के लिए जो भी जिम्मेदार होगा, उसको सख्त से सख्त सजा मिलेगी, चाहे वो कोई भी हो, चाहे वो मेरा भी कोई नुकसान करना चाहते हो, क्योंकि मैं उनकी आंख में अब चुभने लगा हूंगा कि यार ये क्या हो गया, हमारा तो ये बिजनेस ही गया, हमारा तो ये धंधा ही गया, ये कौन कौन आ गए, कहां से आ गए। तो हमें कोई डर नहीं है, कोई डर नहीं है। आपके सामने आया हूं और काम पंजाब के लिए हर रोज करते हैं। आज भी तीन चार मीटिंग्स हैं, कल भी मिलूंगा, जहां भी पब्लिक बुलाएगी वहां जाएंगे। लेकिन पंजाब जो नफरत के पात्र हैं पंजाब के, जो जो, जो लोगों ने भी डिक्लेयर कर रखे हैं कि ये नशे के तस्कर हैं, तो पब्लिक की कचहरी जो है वो सबसे बड़ी कचहरी होती है। दूसरी कचहरी में तो आप कई बार वकील बड़ा हायर कर लिया या गवाह मुकरा लिए, आप फैसला इधर उधर करवा सकते हो, लेकिन परमात्मा की और पब्लिक की कचहरी में कोई ऐसी सिफारिश नहीं चलती। ਪੰਜਾਬੀ ਚ ਕਹਾਵਤ ਹੈ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। और अमल कैसे थे इनके? पाप किए हुए इन्होंने, गुनाह किए हुए बड़े, घरों के घर बर्बाद किए हुए इन्होंने। हर रोज हम जो ड्रग्स की खेप पकड़ते हैं, कहां से आती है, कौन जिम्मेदार है इसका, यहां कौन संभालता है इनको? तो आपको आने वाले दिनों में भी ऐसी खबरें मिलेंगी कि एक और बड़ी मछली जाल में, एक और बड़ा तस्कर जाल में, एक और बहुत बड़ी प्रॉपर्टी जो ड्रग मनी से बनाई हुई थी उसको धराशायी कर दिया गया। ये आने वाले दिनों में भी खबरें मिलेंगी। और मुझे पूरे पूरी दुनिया से कल से फोन आ रहे हैं कि क्योंकि लोगों को ये भी यकीन है, कहते भाई साहब ਪੱਕੇ ਪੈਰੀਂ हैं। मैंने कहा ਪੱਕੇ ਪੈਰੀਂ है। तो इतना लोगों में नफरत है यार। ਨਹੀਂ, ਯੁੱਧ ਤਾਂ ਬਹੁਤ ਦੇਰ ਤੋਂ ਚੱਲ ਰਿਹਾ ਸੀ। ਪਹਿਲਾਂ ਛੋਟੇ ਸਿਪਾਹੀ ਸੀ, ਹੁਣ ਜਰਨੈਲ ਵੀ ਫੜੇ ਜਾਣ ਲੱਗ ਗਏ ਨਾਲ। ਤਾਂ ਫਿਰ ਯੁੱਧ ਅੱਗੇ ਹੋਰ ਚੱਲੂਗਾ, ਕਿਉਂਕਿ ਇਹਦੇ ਨਾਲ ਬਹੁਤ ਕੁਝ ਅੱਗੇ ਕੱਲੇ ਕੱਲਾ ਕੋਈ ਇੱਕ ਤਸਕਰ ਫੜ ਕੇ ਨਾ ਹੋਊਗਾ, ਉਹਦਾ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ।
Starts here. Apply now. C G C Jhanjeri. Admissions open. Your success story starts.
ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ, ਵੱਡੀਆਂ ਪਾਰਟੀਆਂ ਦੇ ਪ੍ਰਧਾਨ, ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ, ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਵੀ ਨਹੀਂ ਨਹੀਂ ਨਹੀਂ, ਇਹ ਤਾਂ ਗਲਤ ਕਾਰਵਾਈ ਹੈ। ਇਹਦਾ ਮਤਲਬ ਮਤਲਬ ਉਹ ਵੀ ਰਲੇ ਹੋਏ ਨੇ ਵਿੱਚ। ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਉਹ? ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ, ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ, ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇਣ ਹੈ ਹਵਾਲੇ ਦੀ, ਕੈਸ਼ ਦੀ ਹੈ ਔਰ ਕਰੋੜਾਂ ਰੁਪਇਆਂ ਦੀ ਹੈ। ਉਨੱਤੀ ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ, ਚਾਰ ਲੈਪਟਾਪ, ਅੱਠ ਡਾਇਰੀਆਂ, ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਘਰੇ ਵੀ ਆ ਸਕਦੇ ਨੇ।
ਉਹ ਜਿਹੜੇ ਸਾਥ ਦੇ ਰਹੇ ਨੇ, ਉਹ ਵੀ ਉਨੇ ਦੋਸ਼ੀ ਨੇ ਹੁਣ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦੇ ਪ੍ਰਧਾਨ ਨੇ। ਸੋ ਮੈਂ ਫੇਰ ਦੁਬਾਰਾ ਇੱਕ ਵਾਰੀ ਦੁਹਰਾਉਣਾ, ਮੈਂ ਹਿੰਦੀ ਚ ਬੋਲ ਦੇਣਾ, ਨੈਸ਼ਨਲ ਮੀਡੀਆ ਬੈਠਾ ਹੈ, कि पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है। वो एक लहर का रूप बन चुकी है। गांव, हर गांव से, कस्बों से हमें।